ਬਰਨਾਲਾ ਜ਼ਿਮਨੀ ਚੋਣ ਦੇ ਚੱਲਦੇ ਜਿੱਥੇ ਸਾਰੇ ਉਮੀਦਵਾਰਾਂ ਵੱਲੋਂ ਆਪਣੇ ਵਰਕਰਾਂ ਨਾਲ ਮਿਲਿਆ ਜਾ ਰਿਹਾ, ਉੱਥੇ ਹੀ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਸਾਡੇ ਨਾਲ ਨੇ। ਢਿੱਲੋਂ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਅੱਜ?
ਦੇਖੋ, ਲੋਕਾਂ ਦਾ ਬਹੁਤ ਪਿਆਰ, ਬਹੁਤ ਸਤਿਕਾਰ, ਬਹੁਤ ਵੱਡਾ ਹੁੰਗਾਰਾ ਮਿਲਦਾ। ਜਿਸ ਦਿਨ ਤੋਂ ਮੇਰੀ ਇਲੈਕਸ਼ਨ ਸ਼ੁਰੂ ਹੋਈ ਹੈ, ਇੱਥੋਂ ਦੇ ਹਰ ਵਰਕਰ ਨੇ, ਹਰ ਆਗੂ ਨੇ ਤੇ ਜਿਹੜਾ ਮੇਰੀ ਮੁਹਿੰਮ ਨੂੰ ਅੱਗੇ ਲਾ ਕੇ ਆਪਣੇ ਮੋਢਿਆਂ ਤੇ ਰੱਖ ਕੇ ਚਲਾਇਆ, ਜਿਸ ਕਰਕੇ ਜਿਹੜੀ ਅੱਜ ਆਪਾਂ ਕਾਂਗਰਸ ਪਾਰਟੀ ਆ ਬਰਨਾਲਾ ਜਿਹੜੀ ਸੀਟ ਨੂੰ ਬਿੱਗ ਮਾਰਜਨ ਨਾਲ ਲੀਡ ਜਿੱਤ ਰਹੀ ਹੈ।
ਅਜੇ ਕਾਫੀ ਪਰਸੈਂਟ ਵੋਟ ਪੋਲ ਹੋ ਚੁੱਕੀ ਹੈਗੀ, ਜਿਹੜੇ ਰਹਿੰਦੇ ਨੇ ਵੋਟਰਾਂ ਨੂੰ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਹੋ?
ਹਾਂ, ਮੈਂ ਚਾਹੁੰਦਾ, ਦੇਖੋ, ਵੋਟ ਸਾਡਾ ਅਧਿਕਾਰ ਹੈ। ਇਹ ਉਹ ਅਧਿਕਾਰ ਹੈ ਜਿਹਦੇ ਨਾਲ ਅਸੀਂ ਜਿਹੜਾ ਆਪਣਾ ਨੁਮਾਇੰਦਾ, ਆਪਣਾ ਆਗੂ, ਆਪਣੀ ਮਨਪਸੰਦ ਆਗੂ ਚੁਣਨਾ ਹੁੰਦਾ। ਜਿਨ੍ਹਾਂ ਸਾਥੀਆਂ ਨੇ, ਜਿਨ੍ਹਾਂ ਜਿਹੜੇ ਵੋਟਰਾਂ ਨੇ ਅਜੇ ਤੱਕ ਵੋਟ ਨਹੀਂ ਪਾਈ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਕਿਸੇ ਨੂੰ ਵੀ ਵੋਟ ਪਾਉਣ, ਵੀ ਆਪਣੇ ਮਨਪਸੰਦ ਦੇ ਕਿਸੇ ਵੀ ਆਗੂ ਨੂੰ, ਜਿਹਨੂੰ ਜਿਹੜਾ ਉਹਨੂੰ ਚੰਗਾ ਲੱਗਦਾ, ਤਾਂ ਵੋਟ ਜ਼ਰੂਰ ਪਾ- ਪਾਉਣ ਵਾਸਤੇ ਆਉਣ।
ਜਿਹੜੇ ਕਾਂਗਰਸ ਪਾਰਟੀ ਵੱਲੋਂ ਤੁਹਾਨੂੰ ਉਮੀਦਵਾਰ ਐਲਾਨਿਆ ਹੈਗਾ ਤੇ ਬਰਨਾਲਾ ਦੇ ਵਿੱਚ ਬਰਨਾਲਾ ਦਾ ਉਮੀਦਵਾਰ ਐਲਾਨਿਆ ਹੈਗਾ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਇੱਥੇ ਲੋਕਾਂ ਵਿੱਚ ਵਿਚਰ ਕੇ?
ਦੇਖੋ, ਇਹ ਬਹੁਤ ਵਧੀਆ ਇੱਥੋਂ ਦੇ ਵਰਕਰਾਂ ਦੀ ਮੰਗ ਸੀ, ਇੱਥੋਂ ਦੇ ਹਲਕੇ ਦੇ ਲੋਕਾਂ ਦੀ ਮੰਗ ਸੀ, ਤਾਂ ਕਰਕੇ ਸਤਾਈ ਸਾਲਾਂ ਦੇ ਲੰਬੇ ਅਰਸੇ ਬਾਅਦ ਤਾਂ ਕਾਂਗਰਸ ਪਾਰਟੀ ਨੇ ਇੱਕ ਲੋਕਲ ਉਮੀਦਵਾਰ ਵੀ ਦਿੱਤਾ, ਇੱਕ ਵਰਕਰ ਵੀ ਦਿੱਤਾ। ਤੇ ਖਾਸ ਕਰ ਹੋਰ ਵੱਡੀ ਖਾਸੀਅਤ ਹੈ ਵੀ ਉਹ ਵੀ ਇੱਕ ਜਿਮਨੀ ਚੋਣ ਵਾਸਤੇ। ਵੈਸੇ ਜਿਹੜੀਆਂ ਜਿਮਨੀ ਚੋਣਾਂ ਜਿਹੜਾ ਜਿਹੜੀ ਜਿਹੜੀ ਫਾਈਟ ਟਫ ਸਮਝਦੇ ਹੋਏ ਨੂੰ ਕਈ ਵਾਰ ਕਈ ਵੱਡੇ ਫੇਸ ਲਿਆਉਣ ਦੀ ਗੱਲ ਚੱਲਦੀ ਹੁੰਦੀ ਹੈ ਪਾਰਟੀਆਂ ਦੇ ਵਿੱਚ, ਪਰ ਇਹ ਇੱਕ ਵੱਖਰੇ ਜਿਹੜਾ ਕਿਸਮ ਦਾ ਤਜਰਬਾ ਜਿਹਦੇ 'ਚ ਪਾ- ਪਾਰਟੀ ਸਫਲ ਹੋ ਰਹੀ ਹੈ। ਜਿਹੜੀ ਮੇਰੀ ਜ- ਇਸ ਜਿੱਤ ਦੇ ਨਾਲ ਜਿਹੜੇ ਮੇਰੇ ਵਰਗੇ ਹੋਰ ਜਿਹੜੇ ਨੌਜਵਾਨਾਂ ਲਈ ਜਿਹੜੇ ਰਸਤੇ ਖੁੱਲ੍ਹਣਗੇ, ਤਾਂ ਕਿਉਂਕਿ ਨਹੀਂ ਤਾਂ ਪਹਿਲਾਂ ਪਾਰਟੀ ਨੂੰ ਵੀ ਇਸ ਤਰ੍ਹਾਂ ਦਾ ਭਰੋਸੇਯੋਗਤਾ ਨਹੀਂ ਹੁੰਦੀ ਵੀ ਯਾਰ ਵੀ ਇਹ ਨਵਾਂ ਮੁੰਡਾ ਜਿੱਤੂ ਕਿ ਨਹੀਂ ਜਿੱਤੂ। ਜਿਹੜੀ ਇਹ ਸੀਟਾਂ ਕਈ ਨੌਜਵਾਨਾਂ ਦੇ ਭਵਿੱਖ ਨੂੰ ਸਵਾਰੂਗੀ।
ਇੱਕ ਪਾਸੇ ਮੌਜੂਦਾ ਸੱਤਾਧਾਰੀ ਪਾਰਟੀ ਆ, ਦੂਸਰੇ ਪਾਸੇ ਤੁਸੀਂ ਤੁਸੀਂ ਇੰਨੀ ਜਲਦੀ ਹਲਕੇ ਦੇ ਵਿੱਚ ਕਵਰ ਕੀਤਾ, ਸਾਰਾ ਹਲਕੇ ਵਰਕਰਾਂ ਨਾਲ ਮਿਲਵਰਤਨ ਕੀਤਾ, ਵਰਕਰਾਂ ਵਿੱਚ ਕਿਸ ਤਰ੍ਹਾਂ ਜੋਸ਼ ਭਰਿਆ ਤੁਸੀਂ ਇੰਨਾ?
ਦੇਖੋ, ਮੈਨੂੰ ਜਿਹੜੀ ਚਾਹੇ ਮੈਨੂੰ ਟਿਕਟ ਹੁਣ ਮਿਲੀ ਆ, ਪਰ ਅਸੀਂ ਸਾਡਾ ਪਰਿਵਾਰ ਜਿਹੜਾ ਪਿਛਲੇ ਪੱਚੀ ਸਾਲਾਂ ਤੋਂ ਸਿਆਸੀ ਤੌਰ 'ਤੇ, ਸਮਾਜਿਕ ਤੌਰ 'ਤੇ ਅਤੇ ਨਿੱਜੀ ਤੌਰ 'ਤੇ ਲੋਕਾਂ ਦੇ ਵਿੱਚ ਦੇ ਸੰਪਰਕ ਦੇ ਵਿੱਚ ਹੈ। ਜਿਹੜੀ ਉਹ ਜਿਹੜਾ ਇਹ ਕੋਈ ਇਹ ਨਹੀਂ ਵੀ ਜਾਂ ਦੋ ਦਿਨ 'ਚ ਜਾਂ ਦਸ ਦਿਨ 'ਚ ਜਾਂ ਦੋ ਤਿੰਨ ਮਹੀਨਿਆਂ ਦੇ ਵਿੱਚ ਸਾਡੀ ਇਹ ਕੰਪੇਨ ਬਣਦੀ, ਜਿਹੜਾ ਲੰਮੇ ਚਿਰ ਤੋਂ ਲੋਕਾਂ ਨਾਲ ਤਾਲਮੇਲ, ਜਿਹੜੀ ਦੁੱਖ ਸੁੱਖ ਦੀ ਸਾਂਝ ਹੈ, ਨਿੱਜੀ ਤਾਲੁਕਾਤ ਨੇ ਅਤੇ ਸਮਾਜ ਸੇਵਾ ਰਾਜਨੀਤੀ ਦੇ ਵਿੱਚ ਲੱਗੇ ਹੋਣ ਕਰਕੇ ਜਿਹੜੀ ਠੀਕ ਆ ਵੀ ਸਾਨੂੰ ਟਿਕਟ ਹੁਣ ਮਿਲੀ ਹੈ, ਪਰ ਲੱਗੇ ਬਹੁਤ ਚਿਰ ਦੇ ਆ। ਪਹਿਲਾਂ ਕਈ ਲੋਕਾਂ ਨੂੰ ਇਲੈਕਸ਼ਨਾਂ ਲੜਾਈਆਂ, ਜਿਤਾਇਆ ਵੀ ਹੈ, ਕਈਆਂ ਨੂੰ ਹਰਾਇਆ ਵੀ ਹੈ, ਠੀਕ ਹੈ। ਅਤੇ ਠੀਕ ਹੈ ਵੀ ਟਿਕਟ ਹੁਣ ਮਿਲੀ ਆ, ਤਾਂ ਕਰਕੇ ਜਿਹੜਾ ਉਹ ਜਿਹੜੇ ਪੁਰਾਣੇ ਰਿਲੇਸ਼ਨ ਸੀ, ਪੁਰਾਣਾ ਇੱਕ ਰਾਬਤਾ ਲੋਕਾਂ ਨਾਲ ਬਣਿਆ ਸੀ, ਪੁਰਾਣਾ ਇੱਕ ਪਿਆਰ ਸਤਿਕਾਰ ਬਣਿਆ ਸੀ, ਉਹਦੇ ਕਰਕੇ ਜਿਹੜੀ ਮੈਨੂੰ ਜਿਹੜਾ ਇਹ ਜ਼ਿਆਦਾ ਸਪੋਰਟ ਮਿਲੀ ਲੋਕਾਂ ਦੀ।
ਇੱਕ ਤਾਂ ਜ਼ਰੂਰੀ ਦੱਸਿਓ, ਕੋਈ ਸੱਤਾਧਾਰੀ ਪਾਰਟੀ ਵੱਲੋਂ ਧੱਕੇਸ਼ਾਹੀ ਦਾ ਕੋਈ ਆਈ ਆ ਕੋਈ ਤੁਹਾਡੇ ਖਬਰ ਸਾਹਮਣੇ?
ਦੇਖੋ, ਥੋੜ੍ਹਾ ਬਹੁਤਾ ਮੈਂ ਕਿਸੇ ਤੋਂ ਕਈ ਵੀ ਯਾਰ ਐਵੇਂ ਮੈਂ ਗਲਤ ਐਲੀਗੇਸ਼ਨ ਲਾਉਂਦਾ, ਥੋੜ੍ਹਾ ਬਹੁਤਾ ਕੱਲ੍ਹ ਕੋਸ਼ਿਸ਼ ਕੀਤੀ ਸੀ ਉਹਨਾਂ ਨੇ, ਸਾਡੇ ਪੁਲਿਸ ਨੇ ਦੋ ਤਿੰਨ ਮੁੰਡੇ ਚੁਕਾਏ ਸੀ, ਪਰ ਜਦੋਂ ਉੱਥੇ ਅਸੀਂ ਅਫਸਰਾਂ ਨਾਲ ਰਾਬਤਾ ਕਾਇਮ ਕੀਤਾ ਤਾਂ ਇੱਕ ਅਸੀਂ ਵੀ ਉੱਥੇ ਉੱਥੇ ਉਹ ਸੀ ਆਈ ਸਟਾਫ ਦਾ ਘਿਰਾਓ ਵੀ ਕੀਤਾ, ਤਾਂ ਜਿਹੜੇ ਉਹ ਬੰਦੇ ਸਾਡੇ ਉਹਨਾਂ ਨੇ ਛੱਡਤੇ ਸੀ। ਉਹ ਤੋਂ ਬਾਅਦ ਅਜੇ ਤੱਕ ਮੇਰੇ ਮੈਨੂੰ ਕੋਈ ਇਸ ਤਰ੍ਹਾਂ ਦੀ ਦੇਖੋ ਸ਼ਿਕਾਇਤ ਨਹੀਂ। ਮੈਂ ਐਵੇਂ ਕਿਸੇ ਨੂੰ, ਕਿਸੇ ਅਫਸਰ ਨੂੰ, ਕਿਸੇ ਪੋਲੀਟੀਕਲ ਪਾਰਟੀ ਨੂੰ ਮੈਂ ਗਲਤ ਐਲੀਗੇਟ ਕਰਾਂ, ਤੇ ਮੈਂ ਕਦੇ ਵੀ ਇਸ ਤਰ੍ਹਾਂ ਦੀ ਪੋਲਿਟਿਕਸ ਨਹੀਂ ਕਰਦਾ, ਮੈਂ ਕਿਸੇ ਤੇ ਝੂਠਾ ਐਲੀਗੇਸ਼ਨ ਲਾਵਾਂ। ਹਜੇ ਤੱਕ ਚਾਰ ਕਿੰਨਾ ਟਾਈਮ ਹੋ ਗਿਆ, ਚਾਰ ਵੱਜ ਗਏ ਤਾਂ ਕੋਈ ਨਹੀਂ ਹੋ ਸਕਦਾ ਸ਼ਾਮ ਨੂੰ ਥੋੜ੍ਹਾ ਬਹੁਤਾ ਮੈਨੂੰ ਲੱਗ ਰਿਹਾ ਵੀ ਸ਼ਹਿਰ ਦੇ ਵਿੱਚ ਕੋਈ ਦਬਾਅ ਦੀ ਰਾਜਨੀਤੀ ਚੱਲ ਰਹੀ ਆ, ਤਾਂ ਬਸ ਮੈਂ ਚੱਲਿਆ ਸ਼ਹਿਰ ਦੇ ਵਿੱਚ ਤੇ ਮੂੰਹ ਤੋੜਵਾਂ ਜਵਾਬ ਦੇਵਾਂਗਾ ਜੇ ਕੋਈ ਇਸ ਤਰ੍ਹਾਂ ਦੀ ਗੱਲ ਕਰੂਗਾ ਤਾਂ।
ਹਰੇਕ ਵਰਕਰ ਨਾਲ ਡਟ ਕੇ ਖੜੇ ਹੋ ਤੁਸੀਂ ਮਤਲਬ?
ਬਿਲਕੁਲ ਜੀ, ਖੜੇ ਹਾਂ ਡਟ ਕੇ। ਤੁਸੀਂ ਕੱਲ੍ਹ ਵੀ ਦੇਖੋ, ਜਿਹੜੇ ਮੁੰਡੇ ਚੱਕ ਕੇ ਅੱਧੇ ਘੰਟੇ ਦੇ ਵਿੱਚ ਛੁਡਾ ਕੇ ਲਿਆਂਦੇ।
ਹਾਂਜੀ ਹਾਂ, ਠੀਕ ਆ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡੇ ਵੱਲੋਂ, ਮੁਬਾਰਕਾਂ ਤੁਹਾਨੂੰ।
Thank you, thank you brother, thank you.